ਲਓ ਜੀ, ਮੋਤੀ ਜਿਹੜੇ ਆਪਾਂ ਤਿਆਰ ਕਰਨ ਲੱਗੇ ਹਾਂ, ਮੋਤੀਆਂ ਦੀ ਪਿਸ਼ਟੀ ਤਿਆਰ ਕਰਨ ਲੱਗੇ ਹਾਂ। ਮੈਂ ਤਿੰਨ ਕੁਆਲਿਟੀਆਂ ਜਿਹੜੀ ਹੈਗੀਆਂ ਇਸ ਵਾਰ ਤਿਆਰ ਕਰੂੰਗਾ। ਪਿਛਲੀ ਵਾਰ ਦੋ ਕੁਆਲਿਟੀਆਂ ਸੀ, ਇੱਕ ਸਸਤਾ ਔਰ ਇੱਕ ਮਹਿੰਗਾ। ਇਸ ਵਾਰੀ ਤਿੰਨ ਕੁਆਲਿਟੀ ਹੈਗੀਆਂ, ਇੱਕ ਸਸਤਾ, ਇੱਕ ਮੀਡੀਅਮ ਔਰ ਇੱਕ ਸਭ ਤੋਂ ਮਹਿੰਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੋਤੀ ਜਿਹੜੇ ਹੈਗੇ ਆ ਕਾਫੀ ਮਹਿੰਗੇ ਹੁੰਦੇ ਆ। ਮੋਤੀਆਂ ਦੀ ਪਿਸ਼ਟੀ ਜਿਹੜੀ ਫਾਰਮੇਸੀਆਂ ਮਤਲਬ ਤਿਆਰ ਕਰਦੀਆਂ, 1 ਗ੍ਰਾਮ 500 ਰੁਪਏ ਦੀ, 550 ਰੁਪਏ ਦੀ ਹੁੰਦੀ ਹੈ। ਔਰ ਕਈ ਕੰਪਨੀਆਂ ਸਸਤੀਆਂ ਵੀ ਤਿਆਰ ਕਰਦੀਆਂ, ਪਰ ਉਹ ਸਸਤੇ ਮੋਤੀ ਐਡ ਕਰਦੇ ਆ। ਰਿਜ਼ਲਟ ਉਹਨਾਂ ਦਾ ਵੀ ਹੁੰਦਾ, ਇਹ ਨਹੀਂ ਕਿ ਉਹਨਾਂ ਦਾ ਰਿਜ਼ਲਟ ਨਹੀਂ ਹੁੰਦਾ, ਪਰ ਜਿੰਨਾ ਮੋਤੀ ਚੰਗਾ ਹੋਏਗਾ, ਮਹਿੰਗਾ ਹੋਏਗਾ, ਜਿਹਦੀ ਚਮਕ ਜ਼ਿਆਦਾ ਹੋਏਗੀ, ਜਿਹੜਾ ਬਰੀਕ ਹੋਏਗਾ, ਉਹ ਉਨਾ ਹੀ ਜ਼ਿਆਦਾ ਇਫੈਕਟਿਵਨੈਸ ਹੋਏਗਾ। ਸੋ ਤਿੰਨ ਤਰ੍ਹਾਂ ਦੇ ਮੋਤੀ ਜਿਹੜੇ ਹੈਗੇ ਆ ਤਾਂ ਮੈਂ ਮੰਗਵਾ ਲਿਆ। 3 ਕਿਲੋ ਆ ਮੋਤੀ ਆ, 2 ਕਿਲੋ ਆ ਮੋਤੀ ਆ ਔਰ 1 ਗ੍ਰਾਮ ਆ ਮੈਂ ਸੈਂਪਲ ਮੰਗਵਾਇਆ ਸੀ ਕੁਆਲਿਟੀ ਚੈੱਕ ਕਰਨ ਲਈ। ਇਹ ਸਭ ਤੋਂ ਮਹਿੰਗਾ ਮੋਤੀ ਹੈ, ਸਭ ਤੋਂ ਅਸਰਦਾਰਕ ਤੇ ਸਭ ਤੋਂ ਮਹਿੰਗਾ। ਇਹਦੀ ਤੁਸੀਂ ਕੁਆਲਿਟੀ ਚੈੱਕ ਕਰੋ, ਇਹਦੀ ਚਮਕ ਚੈੱਕ ਕਰੋ। ਜਿਹੜੇ ਮੋਤੀ ਦੀ ਚਮਕ ਜ਼ਿਆਦਾ ਹੋਏਗੀ ਔਰ ਉਹ ਮੋਤੀ ਜਿਹੜਾ ਹੈਗਾ ਜ਼ਿਆਦਾ ਚੰਗਾ ਹੋਏਗਾ ਔਰ ਜਿਹੜਾ ਬਰੀਕ ਜ਼ਿਆਦਾ ਹੋਏਗਾ, ਠੀਕ ਹੈ। ਚਮਕ ਇਹਨਾਂ ਦੀ ਵੀ ਬਹੁਤ ਹੈ, ਇਹ ਚੈੱਕ ਕਰੋ, ਇਹ ਵੀ ਅਸਲੀ ਆ। ਇੱਕ ਤਾਂ ਗੱਲ ਹੁੰਦੀ ਹੈ ਨਾ ਕਿ ਨਕਲੀ ਮੋਤੀ, ਉਹ ਤਾਂ ਚਲੋ ਕਿਸੇ ਕੰਮ ਦੇ ਹੈ ਹੀ ਨਹੀਂ, ਉਹ ਬਹੁਤ ਸਸਤੇ ਮਿਲਦੇ ਆ, 10,000, 12,000, 15,000 ਰੁਪਏ ਦਾ ਕਿਲੋ ਮਿਲਦਾ। ਉਹ ਮੋਤੀ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਅਸਲੀ ਮੋਤੀਆਂ ਦੀ ਗੱਲ ਕਰ ਰਿਹਾ, ਠੀਕ ਹੈ। ਇਹਨਾਂ ਦੇ ਵਿੱਚ ਵੀ ਕਈ ਕੁਆਲਿਟੀਆਂ ਹੁੰਦੀਆਂ, ਕੁਆਲਿਟੀਆਂ ਤੁਹਾਡੇ ਸਾਹਮਣੇ ਹੈਗੀਆਂ, ਮੈਂ ਤੁਹਾਨੂੰ ਤਿੰਨ ਕੁਆਲਿਟੀਆਂ ਦਿਖਾ ਦਿੱਤੀਆਂ। ਹੁਣ ਰੇਟ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਦੱਸ ਦਿੰਦਾ। ਇਹ 60,000 ਵਾਲਾ ਮੋਤੀ ਹੈ, 60,000 ਰੁਪਏ ਕਿਲੋ ਵਾਲਾ, ਠੀਕ ਹੈ। ਇਹ ਆਪਾਂ ਜਿਹੜਾ ਮੈਂ ਸਸਤੇ ਨੁਸਖੇ ਤਿਆਰ ਕਰਦਾ ਉਹਦੇ ਵਿੱਚ ਐਡ ਕਰਿਆ ਕਰਾਂਗੇ। ਜਿਹੜਾ ਨੁਸਖਾ ਕੋਈ 1000, 1200 ਦਾ ਹੈਗਾ, 600 ਦਾ ਹੈਗਾ, ਯਾਨੀ ਕਿ 1500 ਦੇ ਨੀਚੇ ਨੀਚੇ ਵਾਲੇ ਜਿਹੜੇ ਨੁਸਖੇ ਆ, 1500, 2000 ਦੇ ਕਰੀਬ ਜਿਹੜੇ ਨੁਸਖੇ ਹੈਗੇ ਆ, ਉਹਦੇ ਵਿੱਚ ਆਪਾਂ ਐਡ ਕਰਾਂਗੇ। ਔਰ ਇਹ ਖਾਲੇ ਮੋਤੀ ਦੇ ਮੈਂ ਰੇਟ ਦੱਸ ਰਿਹਾ, ਤਾਂ ਅੱਗੇ ਪਿਸ਼ਟੀ ਤਿਆਰ ਕਰਾਂਗੇ ਫਿਰ ਤਾਂ ਚਲੋ ਜਿਹੜੀ ਮਿਹਨਤ ਲੱਗਣੀ, ਇੱਕ ਇੱਕ ਮਹੀਨਾ ਇਹਨਾਂ ਦੇ ਸਾਰਿਆਂ ਦੀ ਰਗੜਾਈ ਹੋਣੀ ਹੈ। ਗੁਲਾਬਾਂ ਦਾ ਅਰਕ ਆਪਾਂ ਟੌਪ ਕੁਆਲਿਟੀ ਦਾ ਤਿਆਰ ਕਰਾਂਗੇ ਖੁਦ ਦਾ ਹੀ, ਤੇ ਉਹਦੇ ਵਿੱਚ ਇਸ ਦੀ ਚਲੋ ਰੇਟ ਬਾਅਦ ਵਿੱਚ ਵਧਣੀ ਹੈ, ਕਿਉਂਕਿ ਪਿਸ਼ਟੀ ਤਿਆਰ ਕਰਨ ਤੇ ਮਿਹਨਤ ਲੱਗਦੀ ਹੈ, ਖਰਚਾ ਹੋਰ ਹੁੰਦਾ ਹੈ। ਦੂਜੇ ਨੰਬਰ ਤੇ ਆ ਮੋਤੀ ਆ ਗਿਆ 1,20,000 ਰੁਪਏ ਕਿਲੋ ਦੇ। ਇਹ 1,20,000 ਦਾ ਮੋਤੀ ਹੈ, ਠੀਕ ਹੈ। ਇਹ ਵੀ ਬਹੁਤ ਸ਼ਾਨਦਾਰ ਹੈ, ਚਮਕ ਇਹਦੀ ਵੀ ਬਹੁਤ ਸੋਹਣੀ ਹੈ। ਇਹ ਮੋਤੀ ਆਪਾਂ ਜਿਹੜੇ ਨੁਸਖੇ ਮੈਂ 6-7 ਹਜ਼ਾਰ ਵਾਲੇ ਬਣਾਉਂਦਾ, 4000 ਤੋਂ ਲੈ ਕੇ 6-7 ਹਜ਼ਾਰ ਵਾਲਾ ਨੁਸਖਾ ਹੈਗਾ, ਉਹਦੇ ਵਿੱਚ ਇਹ ਮੋਤੀ ਮੈਂ ਐਡ ਕਰੂੰਗਾ, ਠੀਕ ਹੈ। ਤੀਜੇ ਨੰਬਰ ਤੇ ਆ ਮੋਤੀ ਆ ਗਿਆ, ਸਭ ਤੋਂ ਟੌਪ ਕਲਾਸ ਮੋਤੀ। ਇਹ ਹੈਗਾ ਜੀ 2,80,000 ਦਾ, 2,80,000 ਦਾ 1 ਕਿਲੋ ਮੋਤੀ ਇਹ ਮਤਲਬ ਪੈਂਦਾ ਸਾਨੂੰ। ਤੇ ਜੇ ਆਪਾਂ 10 ਗ੍ਰਾਮ ਲਾਂਗੇ ਤਾਂ ਫਿਰ ਤਾਂ ਹੋਰ ਵੀ ਜ਼ਿਆਦਾ ਮਹਿੰਗਾ ਪਊਗਾ। ਸੋ ਇਹ ਮੈਂ ਸੈਂਪਲ ਮੰਗਵਾਇਆ ਸੀ 1 ਗ੍ਰਾਮ ਦਾ, ਬਹੁਤ ਸ਼ਾਨਦਾਰ ਕੁਆਲਿਟੀ ਮੈਨੂੰ ਲੱਗੀ ਔਰ ਇਹ ਮੈਂ ਅੱਧਾ ਕਿਲੋ ਤਿਆਰ ਕਰੂੰਗਾ ਫਿਊਚਰ ਦੇ ਵਿੱਚ। ਫਿਲਹਾਲ ਤਾਂ ਮੇਰੇ ਕੋਲ ਮੋਤੀ ਚੰਗਾ ਪਿਆ ਮਹਿੰਗਾ ਵਾਲਾ, 50 ਕੁ ਗ੍ਰਾਮ ਪਿਆ ਮੇਰੇ ਕੋਲ, 40-50 ਗ੍ਰਾਮ। ਤੇ ਇਹ ਆਪਾਂ ਐਡ ਕਰਾਂਗੇ ਜੀ ਜਿਹੜੇ ਫਾਰਮੂਲੇ ਦੇ ਵਿੱਚ ਸਵਰਨ ਭਸਮ ਪੈਂਦੀ ਹੈ, ਸਵਰਨ ਯੁਕਤ ਜਿਹੜਾ ਵੀ ਫਾਰਮੂਲਾ ਹੋਏਗਾ ਉਹਦੇ ਵਿੱਚ ਆਪਾਂ ਇਹ ਮੋਤੀ ਐਡ ਕਰਾਂਗੇ। ਸੋ ਤਿੰਨ ਕੁਆਲਿਟੀਆਂ ਤੁਹਾਨੂੰ ਮੈਂ ਦਿਖਾ ਦਿੱਤੀਆਂ। ਮੋਤੀ ਜਿਹੜਾ ਹੈਗਾ 15,000 ਤੋਂ ਸ਼ੁਰੂ ਹੋ ਜਾਂਦਾ ਹੈ, ਔਰ ਮੇਰੇ ਹਿਸਾਬ ਨਾਲ ਇਹ ਲਾਸਟ ਹੈ, ਮਤਲਬ ਇਸ ਤੋਂ ਮਹਿੰਗਾ ਸ਼ਾਇਦ ਹੀ ਕੋਈ ਮੋਤੀ ਹੋਵੇ। ਜੇ ਹੋਏਗਾ ਤਾਂ ਮੈਨੂੰ ਕੋਈ ਆਈਡੀਆ ਨਹੀਂ ਹੈਗਾ, ਪਰ ਇਹ ਸਭ ਤੋਂ ਮਹਿੰਗਾ ਮੋਤੀ ਹੈ। ਠੀਕ ਹੈ, ਕਹਿਣ ਨੂੰ 4-4 ਲੱਖ ਵਾਲੇ ਵੀ ਕਹਿੰਦੇ ਆ, ਪਰ ਮੈਨੂੰ ਨੌਲੇਜ ਨਹੀਂ ਹੈਗੀ, ਸ਼ਾਇਦ 4 ਲੱਖ ਦਾ ਹੋਏਗਾ ਜਾਂ ਨਹੀਂ ਹੋਏਗਾ, ਪਰ ਜਿੱਥੋਂ ਤੱਕ ਮੈਨੂੰ ਪਤਾ ਵੀ ਆਹ ਮੋਤੀ ਜਿਹੜਾ ਹੈਗਾ ਸਭ ਤੋਂ ਟੌਪ ਕਲਾਸ ਹੈ। ਸੋ ਇਹ ਆਪਾਂ ਸਵਰਨਯੁਕਤ ਫਾਰਮੂਲਿਆਂ ਦੇ ਵਿੱਚ ਐਡ ਕਰਾਂਗੇ। ਇਹ ਮੋਤੀ ਜਿਹੜਾ ਹੈਗਾ ਮੀਡੀਅਮ ਵਾਲਾ 1,20,000 ਵਾਲਾ, ਇਹ ਆਪਾਂ ਜਿਹੜਾ ਨੁਸਖਾ ਕੋਈ 4, 6, 8 ਹਜ਼ਾਰ ਦਾ ਹੈਗਾ ਉਹਦੇ ਵਿੱਚ ਐਡ ਕਰਾਂਗੇ। ਔਰ ਇਹ ਮੋਤੀ ਜਿਹੜਾ ਸਸਤਾ ਮੋਤੀ ਇਹਨਾਂ ਦੋਨਾਂ ਤੋਂ, ਇਹ ਆਪਾਂ ਜਿਹੜੇ ਸਸਤੇ ਫਾਰਮੂਲੇ ਹੈਗੇ ਆ, ਕੋਈ 5000 ਦਾ, 1500 ਦਾ, 2000 ਦਾ, 2500 ਦਾ, ਉਹਦੇ ਵਿੱਚ ਇਹ ਆਪਾਂ ਮੋਤੀ ਐਡ ਕਰਾਂਗੇ। ਬਾਕੀ ਮੋਤੀ ਦੇ ਜਿਹੜੇ ਫਾਇਦੇ ਹੈਗੇ ਆ, ਮੈਂ ਵੀਡੀਓ ਪਹਿਲਾਂ ਪਾ ਚੁੱਕਿਆ, 2, 3, 4 ਸਾਲ ਪਹਿਲਾਂ ਪਾਏ ਸੀ, ਉਹਦੀ ਵੀਡੀਓ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ। ਅੱਗੇ ਜਦੋਂ ਮੈਂ ਮੋਤੀ ਪਿਸ਼ਟੀ ਤਿਆਰ ਕਰੂੰਗਾ, ਕੋਸ਼ਿਸ਼ ਕਰਾਂਗਾ ਉਦੋਂ ਵੀ ਮੈਂ ਵੀਡੀਓ ਪਾਵਾਂ ਔਰ ਉਦੋਂ ਇਹਦੇ ਬੈਨੀਫਿਟਸ ਜਿਹੜੇ ਹੈਗੇ ਤੁਹਾਨੂੰ ਦੱਸੇ ਜਾਣਗੇ। ਧੰਨਵਾਦ।